ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ, ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ। ਪਿਛਲੇ ਇੱਕ ਦੋ ਦਿਨਾਂ ਤੋਂ ਮੀਂਹ ਨੇ ਥੋੜ੍ਹੀ ਰਾਹਤ ਜ਼ਰੂਰ ਦਿੱਤੀ ਹੈ, ਨਹੀਂ ਤਾਂ ਇਸ ਵਾਰ ਗਰਮੀ ਨੇ ਅੱਤ ਕਰਾ ਰੱਖੀ ਸੀ। ਪਿਛਲਾ ਪੂਰਾ ਹਫ਼ਤਾ ਹੀ ਹੀਟਵੇਵ ਦੇ ਵਿੱਚ ਨਿਕਲਿਆ। ਪਾਰਾ 47 ਤੋਂ ਪਾਰ ਹੋ ਗਿਆ ਸੀ ਤੇ ਬਿਜਲੀ ਦੀ ਮੰਗ ਨੇ ਵੀ ਪਿਛਲੇ ਸਾਰੇ ਰਿਕਾਰਡ ਤੋੜ ਦਿੱਤੇ ਸਨ। ਅੱਤ ਦੀ ਗਰਮੀ ਤੇ ਝੋਨੇ ਦਾ ਸੀਜ਼ਨ, ਲੋਡ ਇੰਨਾ ਜ਼ਿਆਦਾ ਹੈ ਕਿ ਬਿਜਲੀ ਬੋਰਡ ਦਾ ਪੁਰਾਣਾ ਢਾਂਚਾ ਬੁਰੀ ਤਰੀਕੇ ਨਾਲ ਚਰਮਰਾ ਗਿਆ ਹੈ। ਕੋਈ ਦਿਨ ਅਜਿਹਾ ਨਹੀਂ ਜਾਂਦਾ ਜਦੋਂ ਟਰਾਂਸਫਾਰਮਰ ਦੇ ਫੁਕਣ ਦੀ ਆਵਾਜ਼ ਕੰਨਾਂ ਦੇ ਵਿੱਚ ਨਹੀਂ ਪੈਂਦੀ ਤੇ ਬਿਜਲੀ ਦਾ ਕੱਟ ਨਹੀਂ ਲੱਗਦਾ। ਜਦੋਂ ਤੱਕ ਉਸੇ ਫੁਕੇ ਹੋਏ ਟਰਾਂਸਫਾਰਮਰ ਦੀ ਮੁਰੰਮਤ ਨਹੀਂ ਕਰ ਲਈ ਜਾਂਦੀ, ਉਦੋਂ ਤੱਕ ਬਿਜਲੀ ਬੰਦ ਰਹਿੰਦੀ ਹੈ। ਸਾਰੇ ਪੰਜਾਬ ਦਾ ਇਹੀ ਹਾਲ ਹੈ। ਮੋਹਾਲੀ ਤੇ ਲੁਧਿਆਣਾ ਤੋਂ ਤਾਂ ਬਗਾਵਤ ਦੀਆਂ ਆਵਾਜ਼ਾਂ ਵੀ ਤੇਜ਼ ਹੋ ਗਈਆਂ ਸਨ। ਸਰਕਾਰ ਖਿਲਾਫ ਲੋਕ ਸੜਕਾਂ ਤੇ ਉਤਰਨ ਨੂੰ ਤਿਆਰ ਹੋ ਗਏ ਸਨ। ਸੂਬੇ ਦਾ ਹਾਲ ਕੀ ਹੈ, ਅੰਕੜੇ ਪੇਸ਼ ਕਰਕੇ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਅੱਧੀ ਰਾਤ ਤੋਂ ਲੈ ਕੇ ਮੰਗਲਵਾਰ ਸ਼ਾਮ 3 ਵਜੇ ਤੱਕ, ਜੀ ਹਾਂ, ਸਿਰਫ 15 ਘੰਟਿਆਂ ਦੇ ਵਿੱਚ ਹੀ Punjab State Power Corporation Limited, PSPCL ਦੇ ਕੋਲ 29,857 ਸ਼ਿਕਾਇਤਾਂ ਆਈਆਂ ਸਨ ਬਿਜਲੀ ਦੀ ਸਪਲਾਈ ਨੂੰ ਲੈ ਕੇ। PSPCL ਦੇ ਆਨਲਾਈਨ ਸਪਲਾਈ ਕੰਪਲੇਂਟ ਪੋਰਟਲ ਤੋਂ ਮਿਲੇ ਅੰਕੜਿਆਂ ਦੇ ਅਨੁਸਾਰ 8746 ਸ਼ਿਕਾਇਤਾਂ ਦਾ ਨਿਪਟਾਰਾ ਤਾਂ 3 ਵਜੇ ਤੱਕ ਕਰ ਦਿੱਤਾ ਗਿਆ ਸੀ, ਜਦੋਂ ਕਿ 20,734 ਸ਼ਿਕਾਇਤਾਂ ਹਜੇ ਪੈਂਡਿੰਗ ਚੱਲ ਰਹੀਆਂ ਨੇ, ਹਜੇ ਉਹਨਾਂ ਦਾ ਹੱਲ ਨਹੀਂ ਹੋਇਆ ਹੈ। ਇਹਨਾਂ ਪੈਂਡਿੰਗ ਸ਼ਿਕਾਇਤਾਂ ਵਿੱਚੋਂ 15 ਸ਼ਿਕਾਇਤਾਂ ਤਾਂ ਅਜਿਹੀਆਂ ਹਨ ਜਿਨ੍ਹਾਂ ਨੂੰ 24 ਘੰਟੇ ਹੋ ਚੁੱਕੇ ਨੇ ਤੇ 24 ਘੰਟਿਆਂ ਤੋਂ ਬਾਅਦ ਵੀ ਉਹਨਾਂ ਦਾ ਕੋਈ ਹੱਲ ਨਹੀਂ ਹੋਇਆ, ਤੇ ਬਾਕੀ ਜਿਹੜੀਆਂ ਨੇ ਉਹਨਾਂ ਨੂੰ ਹਜੇ 24 ਘੰਟੇ ਨਹੀਂ ਹੋਏ, ਉਹ ਹਜੇ ਉਸੇ ਦਿਨ ਦੀਆਂ ਸ਼ਿਕਾਇਤਾਂ ਹੀ ਮੰਨ ਕੇ ਚੱਲੀਆਂ ਜਾ ਰਹੀਆਂ। ਸ਼ਿਕਾਇਤਾਂ ਨੂੰ ਨਿਪਟਾਉਣ ਦਾ ਔਸਤਨ ਸਮਾਂ ਇਸ ਪੋਰਟਲ ਦੇ ਮੁਤਾਬਿਕ 3 ਘੰਟੇ ਦਾ ਸੀ ਕਿ 3 ਘੰਟੇ ਦੇ ਅੰਦਰ ਸ਼ਿਕਾਇਤ ਔਸਤਨ ਤੌਰ ਤੇ ਨਿਪਟਾ ਲਈ ਜਾਂਦੀ ਸੀ। ਔਰ ਸਭ ਤੋਂ ਵੱਧ ਸ਼ਿਕਾਇਤਾਂ ਦਾ ਨਿਪਟਾਰਾ ਲੁਧਿਆਣਾ ਸ਼ਹਿਰੀ ਦੀ ਵੈਸਟ ਡਿਵੀਜ਼ਨ ਵੱਲੋਂ ਕੀਤਾ ਗਿਆ, ਜਿੱਥੇ ਇਹਨਾਂ 15 ਘੰਟਿਆਂ ਦੇ ਵਿੱਚ 3363 ਸ਼ਿਕਾਇਤਾਂ ਦਾ ਹੱਲ ਕੱਢਿਆ ਗਿਆ। 3 ਵਜੇ ਤੱਕ ਸਿਰਫ ਇੱਕ ਸ਼ਿਕਾਇਤ ਇਸ ਇਲਾਕੇ ਦੀ ਪੈਂਡਿੰਗ ਬਚੀ ਸੀ। ਹੁਣ ਇੰਨੀ ਫੁਰਤੀ ਇਸ ਲਈ ਹੈ ਕਿਉਂਕਿ ਲੁਧਿਆਣਾ ਪੱਛਮੀ ਦੇ ਵਿੱਚ ਜਿਮਨੀ ਚੋਣ ਚੱਲ ਰਹੀ ਹੈ ਤੇ PSPCL ਦਾ ਪੂਰਾ ਸਟਾਫ ਪੱਬਾਂ ਤੇ ਹੈ ਕਿ ਕਿਸੇ ਨੂੰ ਸ਼ਿਕਾਇਤ ਦਾ ਮੌਕਾ ਨਹੀਂ ਦੇਣਾ ਚਾਹੁੰਦੇ, ਕਿਉਂਕਿ ਜੇ ਇਸ ਇਲਾਕੇ ਦੇ ਲੋਕ ਦੁਖੀ ਹੋਏ ਤਾਂ ਬਦਲਾ ਲੈਣ ਦੇ ਲਈ ਦੂਜੇ ਪਾਸੇ ਵੋਟਾਂ ਪਾ ਕੇ ਹੁਣੇ ਹੀ ਹਿਸਾਬ ਚੁਕਤਾ ਕਰ ਦੇਣਗੇ ਤੇ ਬਾਕੀਆਂ ਨੂੰ ਤਾਂ ਹਜੇ 1.5 ਸਾਲ ਦਾ ਇੰਤਜ਼ਾਰ ਕਰਨਾ ਪਵੇਗਾ ਜਦੋਂ ਉਹਨਾਂ ਕੋਲ ਮੌਕਾ ਆਏਗਾ। ਸੋ ਇਹ ਫਰਕ ਤੁਸੀਂ ਚੰਗੀ ਤਰ੍ਹਾਂ ਸਮਝ ਸਕਦੇ ਹੋ ਕਿ ਕਿਉਂ ਹੈ। ਬਾਕੀ ਪੰਜਾਬ ਇੱਕ ਪਾਸੇ ਹੈ ਤੇ ਲੁਧਿਆਣਾ ਪੱਛਮੀ ਦੀ ਸੀਟ ਇੱਕ ਪਾਸੇ ਹੈ, ਜਿੱਥੇ ਚੋਣਾਂ ਚੱਲ ਰਹੀਆਂ ਨੇ।
ਜ਼ਿਆਦਾ ਦੇਰ ਤੱਕ ਇਹ ਫਰਕ ਨਹੀਂ ਰਹਿਣਾ, ਕਿਉਂਕਿ ਕੱਲ੍ਹ ਨੂੰ ਵੋਟਾਂ ਪੈ ਜਾਣਗੀਆਂ ਤੇ ਇੱਕ ਵਾਰ ਜਦੋਂ ਵੋਟਾਂ ਪੈ ਜਾਣਗੀਆਂ, ਉਸ ਤੋਂ ਬਾਅਦ ਲੁਧਿਆਣਾ ਪੱਛਮੀ ਵੀ ਬਾਕੀ ਪੰਜਾਬ ਦੇ ਵਿੱਚ ਸ਼ਾਮਲ ਹੋ ਜਾਏਗਾ। ਸਾਰਿਆਂ ਨੂੰ ਇੱਕੋ ਜਿਹਾ ਸਲੂਕ ਜਿਹੜਾ ਹੈ ਸਰਕਾਰ ਵੱਲੋਂ ਕੀਤਾ ਜਾਏਗਾ ਤੇ ਜਿੰਨੀਆਂ ਦਿੱਕਤਾਂ ਬਾਕੀ ਸੂਬੇ ਦੇ ਵਿੱਚ ਆ ਰਹੀਆਂ ਨੇ, ਉਹ ਇਸ ਹਲਕੇ ਦੇ ਵਿੱਚ ਹੀ ਆਉਣਗੀਆਂ। ਜੇ ਤੁਸੀਂ ਕੰਪੈਰੀਜ਼ਨ ਕਰਕੇ ਸਮਝਣਾ ਚਾਹੁੰਦੇ ਹੋ, ਅੰਕੜਿਆਂ ਦੇ ਨਾਲ ਸਮਝਣਾ ਚਾਹੁੰਦੇ ਹੋ ਕਿ ਫਰਕ ਕਿੰਨਾ ਹੈ, ਤਾਂ ਲੁਧਿਆਣਾ ਈਸਟ ਦਾ ਹਾਲ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ। 3 ਵਜੇ ਤੱਕ ਲੁਧਿਆਣਾ ਈਸਟ ਡਿਵੀਜ਼ਨ ਦੇ ਵਿੱਚ 3250 ਸ਼ਿਕਾਇਤਾਂ ਪੈਂਡਿੰਗ ਚੱਲ ਰਹੀਆਂ ਸੀ। ਇਸ ਦੇ ਉਲਟ ਲੁਧਿਆਣਾ ਵੈਸਟ ਵਿੱਚ 3363 ਸ਼ਿਕਾਇਤਾਂ ਦਾ ਨਿਪਟਾਰਾ ਫੌਰੀ ਤੌਰ ਤੇ ਕਰ ਦਿੱਤਾ ਗਿਆ ਸੀ ਤੇ ਈਸਟ ਦੇ ਵਿੱਚ 3250 ਪੈਂਡਿੰਗ ਸ਼ਿਕਾਇਤਾਂ ਸੀ। ਸ਼ਾਇਦ ਸਾਰਾ ਸਟਾਫ ਵੈਸਟ ਵਾਲੇ ਪਾਸੇ ਰੁੱਝਿਆ ਹੋਇਆ ਸੀ ਤੇ ਈਸਟ ਵਿੱਚ ਲੋਕਾਂ ਦੀਆਂ ਸ਼ਿਕਾਇਤਾਂ ਸੁਣਨ ਨੂੰ ਸ਼ਾਇਦ ਉੱਥੇ ਕੋਈ ਬੰਦਾ ਹੀ ਨਹੀਂ ਸੀ। ਪਰ ਸਾਰੀ ਸਮੱਸਿਆ ਦੀ ਜੜ੍ਹ ਜਿਹੜਾ ਹੈ ਉਹ ਇਹ ਵਧੀ ਹੋਈ ਗਰਮੀ ਹੈ। ਸਾਰੇ ਸੂਬੇ ਦੇ ਵਿੱਚ ਹੀ ਡਿਮਾਂਡ ਇੰਨੀ ਵਧੀ ਹੋਈ ਹੈ ਕਿ ਸੂਬੇ ਦੇ ਵਿੱਚ ਵਾਰ-ਵਾਰ ਟ੍ਰਿਪਿੰਗ, overloading ਕਰਕੇ ਬਿਜਲੀ ਗੁੱਲ ਹੋ ਰਹੀ ਹੈ, ਟਰਾਂਸਫਾਰਮਰ ਫੁੱਕ ਰਹੇ ਨੇ, ਟ੍ਰਿਪਿੰਗ ਹੋ ਰਹੀ ਹੈ। ਇਹ ਸਾਰੇ ਸੂਬੇ ਦਾ ਹੀ ਹਾਲ ਹੈ। ਸੋਮਵਾਰ ਤੋਂ ਬਦਲੇ ਹੋਏ ਮੌਸਮ ਕਾਰਨ ਵੀ ਕੋਈ ਰਾਹਤ ਨਹੀਂ ਮਿਲੀ ਹੈ, ਕਿਉਂਕਿ ਮੌਸਮ ਹੀ ਚਿੰਤਾ ਦਾ ਇੱਕ ਕਾਰਨ ਬਣ ਗਿਆ ਹੈ। ਹਨੇਰੀ ਤੋਂ ਬਾਅਦ ਮੀਂਹ, ਤੇਜ਼ ਹਵਾਵਾਂ ਕਰਕੇ ਹੀ ਕਦੇ ਕੋਈ ਦਰਖਤ ਦਾ ਟਾਹਣਾ ਟੁੱਟ ਕੇ ਇਹਨਾਂ ਤਾਰਾਂ ਤੇ ਗਿਰ ਜਾਂਦਾ ਹੈ, ਕਦੇ ਕੋਈ ਖੰਭਾ ਟੇਢਾ ਹੋ ਜਾਂਦਾ ਹੈ ਜਾਂ ਕਦੇ ਕੋਈ ਖੰਭਾ ਟੁੱਟ ਜਾਂਦਾ ਹੈ ਜਾਂ ਫਿਰ ਫਿਊਜ਼ ਬਾਕਸ ਦੇ ਵਿੱਚ ਕੋਈ ਨੁਕਸ ਪੈ ਜਾਂਦਾ ਹੈ। ਇਹ ਸਾਰੇ ਪਲੇਟਾਂ ਜਿਹੜੀਆਂ ਨੇ ਉਹ, ਇਹ ਸਾਰੀਆਂ ਦਿੱਕਤਾਂ ਪੰਜਾਬ ਦੇ ਲੋਕਾਂ ਨੂੰ ਆ ਰਹੀਆਂ ਨੇ, ਜਿਹਦੇ ਕਰਕੇ ਬਿਜਲੀ ਦੇ ਕੱਟ ਲੱਗ ਰਹੇ। ਪਹਿਲਾਂ ਦੇਖਿਆ ਜਾਂਦਾ ਸੀ ਕਿ ਕੱਟ ਜ਼ਿਆਦਾ ਪਿੰਡਾਂ ਦੇ ਵਿੱਚ ਜਾਂ ਛੋਟੇ ਸ਼ਹਿਰਾਂ ਵਾਲਿਆਂ ਨੂੰ ਹੀ ਜ਼ਿਆਦਾ ਝੱਲਣੇ ਪੈਂਦੇ ਸੀ, ਪਰ ਇਸ ਵਾਰ ਅਜਿਹਾ ਨਹੀਂ ਹੈ। ਵੱਡੇ ਸ਼ਹਿਰਾਂ ਦੇ ਵਿੱਚ ਵੀ ਓਨਾ ਹੀ ਬੁਰਾ ਹਾਲ ਹੈ। ਪਿੱਛੇ ਜਿਹੇ ਮੋਹਾਲੀ ਤੋਂ ਬੜੀਆਂ ਆਵਾਜ਼ਾਂ ਉੱਠੀਆਂ ਸਨ ਕਿ ਲੰਮੇ ਲੰਮੇ ਕੱਟ ਜਿਹੜੇ ਨੇ ਉਹ ਰੋਜ਼ ਦਾ ਹੀ ਕੰਮ ਬਣ ਗਏ ਨੇ। ਇਸ ਦੇ ਵਿੱਚ ਝੋਨੇ ਦਾ ਸੀਜ਼ਨ ਜਿਹੜਾ ਹੈ ਉਹ ਵੀ ਆਪਣਾ ਯੋਗਦਾਨ ਪੂਰਾ ਪਾ ਰਿਹਾ ਹੈ। PSPCL ਨੂੰ ਦੋਵੇਂ ਖੇਤਰਾਂ ਦੇ ਵਿੱਚ ਸਪਲਾਈ ਯਕੀਨੀ ਬਣਾਉਣੀ ਪੈ ਰਹੀ ਹੈ, ਖੇਤੀ ਵਾਸਤੇ ਵੀ ਤੇ ਘਰੇਲੂ ਮੰਗ ਨੂੰ ਪੂਰਾ ਕਰਨ ਵਾਸਤੇ ਵੀ। ਦੋਨੇ ਪਾਸੇ ਹੀ ਉਹਨਾਂ ਨੂੰ ਬਰਾਬਰ ਮੁਸ਼ੱਕਤ ਜਿਹੜੀ ਕਰਨੀ ਪੈ ਰਹੀ ਹੈ। ਮੰਗਲਵਾਰ ਨੂੰ 3 ਵਜੇ ਤੱਕ ਤਕਰੀਬਨ 40 ਖੇਤੀਬਾੜੀ ਵਾਲੇ ਫੀਡਰਾਂ ਦੇ ਵਿੱਚ ਬਿਜਲੀ ਦੀ ਸਪਲਾਈ ਨਹੀਂ ਸੀ, ਉੱਥੇ ਵੀ ਫਾਲਟ ਪਏ ਹੋਏ ਸੀ, ਪਰ ਸ਼ਿਕਾਇਤਾਂ ਨੂੰ ਦੂਰ ਕਰਨ ਦਾ ਜਿਹੜਾ ਔਸਤਨ ਟਾਈਮ ਲਿਆ ਜਾ ਰਿਹਾ ਹੈ, ਸਮਾਂ ਸੀਮਾ ਹੈ, ਉਹ 4 ਘੰਟੇ ਤੋਂ ਘੱਟ ਹੀ ਰਹੀ, 4 ਘੰਟੇ ਤੋਂ ਜ਼ਿਆਦਾ ਨਹੀਂ ਸੀ।
ਇੰਨੇ ਸਾਰੇ ਅੜਿੱਕਿਆਂ ਦੇ ਬਾਵਜੂਦ ਮੰਗਲਵਾਰ ਦੁਪਹਿਰ ਦੀ ਪੀਕ ਡਿਮਾਂਡ ਜਿਹੜੀ ਸੀ 13,341 ਮੈਗਾਵਾਟ ਸੀ, ਉਸ ਨੂੰ ਪੂਰਾ ਕਰਨ ਦਾ ਜਿਹੜਾ ਦਾਅਵਾ ਬਿਜਲੀ ਬੋਰਡ ਵੱਲੋਂ ਕੀਤਾ ਗਿਆ ਹੈ, ਉਸ ਨੂੰ ਪੂਰਾ ਕੀਤਾ ਵੀ ਗਿਆ ਤੇ ਇਸ ਦੇ ਵਿੱਚੋਂ 9500 ਮੈਗਾਵਾਟ ਬਿਜਲੀ ਜਿਹੜੀ ਹੈ ਬਾਹਰ ਤੋਂ ਖਰੀਦਣੀ ਪਈ ਤੇ ਬਾਕੀ ਸੂਬੇ ਦੇ ਵਿੱਚ ਹੀ ਜਿਹੜੀ ਇਸ ਵੱਧ ਰਹੀ ਮੰਗ ਨੂੰ ਪੂਰਾ ਕਰਨ ਦੇ ਲਈ ਪਾਵਰ ਜਨਰੇਸ਼ਨ ਸੀ, ਉਹ ਪਾਵਰ ਜਨਰੇਸ਼ਨ ਤੋਂ ਬਿਜਲੀ ਤਿਆਰ ਕੀਤੀ ਗਈ। ਭਾਵੇਂ ਬਿਜਲੀ ਮੰਤਰੀ ਜਿਹੜੇ ਨੇ ਹਰਭਜਨ ਸਿੰਘ ਈਟੀਓ, ਉਹਨਾਂ ਵੱਲੋਂ ਬਾਰ-ਬਾਰ ਇਹ ਦਾਅਵਾ ਕੀਤਾ ਜਾਂਦਾ ਹੈ ਕਿ ਸੂਬੇ ਦੀ ਇਸ ਵੱਧ ਰਹੀ ਮੰਗ ਨੂੰ ਪੂਰਾ ਕਰਨ ਦੀ ਪੂਰੀ ਤਿਆਰੀ ਹੈ, ਪਰ ਇਹਨਾਂ ਵੱਧ ਰਹੀਆਂ ਸ਼ਿਕਾਇਤਾਂ ਦਾ ਮਹਿਕਮੇ ਵੱਲੋਂ ਕੋਈ ਵੀ ਜਵਾਬ ਨਹੀਂ ਦਿੱਤਾ ਜਾਂਦਾ। ਪੂਰੇ ਤਰੀਕੇ ਦੇ ਨਾਲ ਚੁੱਪੀ ਧਾਰੀ ਹੋਈ ਹੈ। ਕੋਈ ਇਸ ਦੇ ਬਾਰੇ ਗੱਲ ਨਹੀਂ ਕਰਦਾ, ਕੋਈ ਜ਼ਿਕਰ ਨਹੀਂ ਕਰਦਾ ਕਿ ਸ਼ਿਕਾਇਤਾਂ ਇੰਨੀਆਂ ਜ਼ਿਆਦਾ ਕਿਉਂ ਵੱਧ ਰਹੀਆਂ ਨੇ, ਉਹਨਾਂ ਦਾ ਕੀ ਹੱਲ ਕੱਢਿਆ ਜਾ ਸਕਦਾ। Punjab State Electricity Board Employee Union ਦੇ ਇੱਕ ਮੈਂਬਰ ਨਰਾਇਣ ਦੱਤ ਦੱਸਦੇ ਨੇ ਕਿ ਪਿਛਲੇ ਇੱਕ ਦਹਾਕੇ ਦੇ ਵਿੱਚ ਪਾਵਰ ਖੇਤਰ ਦੇ ਵਿੱਚ ਜਿਹੜੇ ਪੱਕੇ ਮੁਲਾਜ਼ਮ ਸੀ, ਉਹਨਾਂ ਦੀ ਗਿਣਤੀ ਕਾਫੀ ਵੱਡੀ ਪੱਧਰ ਦੇ ਉੱਤੇ ਘਟ ਗਈ ਹੈ, ਜਿੱਥੋਂ ਕਿ ਕੰਮਕਾਜ ਜਿਹੜਾ ਹੈ ਉਹ ਜ਼ਿਆਦਾ ਵੱਧ ਗਿਆ ਹੈ, ਲੇਕਿਨ ਪੱਕੇ EMPLOYEES ਦੀ ਗਿਣਤੀ ਕਾਫੀ ਘਟੀ ਜਾ ਰਹੀ ਹੈ। 1989-90 ਦੇ ਵਿੱਚ ਪੰਜਾਬ ਸਟੇਟ ਇਲੈਕਟ੍ਰਿਸਿਟੀ ਬੋਰਡ ਦੇ 1 ਲੱਖ ਤੋਂ ਵੱਧ ਮੁਲਾਜ਼ਮ ਸੀ ਜਿਹੜੇ ਪੱਕੇ ਮੁਲਾਜ਼ਮ ਸੀ। ਇਹ 2010-11 ਤੱਕ ਆਉਂਦੇ ਆਉਂਦੇ ਅੱਧੇ ਰਹਿ ਗਏ, ਇਹਨਾਂ ਦੀ ਗਿਣਤੀ 55,547 ਰਹਿ ਗਈ ਤੇ 2014-15 ਤੱਕ ਪਹੁੰਚਦੇ ਪਹੁੰਚਦੇ ਇਹ ਗਿਣਤੀ 43,123 ਮੁਲਾਜ਼ਮਾਂ ਦੀ ਹੀ ਰਹਿ ਗਈ ਸੀ। ਮੌਜੂਦਾ ਗਿਣਤੀ ਦੇ ਅੰਕੜੇ ਸਾਨੂੰ ਦੱਸਦੇ ਹਨ ਕਿ ਇਸ ਸਮੇਂ ਜਿਹੜੇ PSEB ਦੇ ਪੱਕੇ ਮੁਲਾਜ਼ਮ ਨੇ, ਉਹਨਾਂ ਦੀ ਗਿਣਤੀ 25,000 ਤੋਂ ਵੀ ਘੱਟ ਹੈ। ਜਿੱਥੇ ਪੱਕੇ ਮੁਲਾਜ਼ਮਾਂ ਦੀ ਗਿਣਤੀ ਦੇ ਵਿੱਚ ਵੱਡੇ ਪੱਧਰ ਤੇ ਗਿਰਾਵਟ ਆਈ ਹੈ, ਉੱਥੇ ਹੀ ਬਿਜਲੀ ਦੇ ਕਨੈਕਸ਼ਨਾਂ ਦੇ ਵਿੱਚ ਲਗਾਤਾਰ ਵਾਧਾ ਹੋਇਆ ਹੈ, ਕਾਫੀ ਵਾਧਾ ਹੋਇਆ ਹੈ। 2010-11 ਦੇ ਵਿੱਚ ਬਿਜਲੀ ਕਨੈਕਸ਼ਨਾਂ ਦੀ ਗਿਣਤੀ 30 ਲੱਖ ਸੀ, ਜੋ ਕਿ ਹੁਣ ਵੱਧ ਕੇ 2024 ਤੱਕ ਆਉਂਦੇ ਆਉਂਦੇ 1 ਕਰੋੜ 15 ਲੱਖ ਕਨੈਕਸ਼ਨ ਹੋ ਗਈ ਹੈ, ਯਾਨੀ ਦੀ ਲਗਭਗ 4 ਗੁਣਾ ਬਿਜਲੀ ਦੇ ਕਨੈਕਸ਼ਨਾਂ ਦੀ ਗਿਣਤੀ ਵੱਧ ਗਈ ਹੈ। ਬਿਜਲੀ ਦਾ ਡਿਮਾਂਡ ਅਤੇ ਸਰਵਿਸ ਖੇਤਰ, ਇਹ ਦੋਨਾਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ, ਪਰ ਮੁਲਾਜ਼ਮਾਂ ਦੀ ਗਿਣਤੀ ਜਿਹੜੀ ਹੈ ਉਹ ਲਗਾਤਾਰ ਘਟ ਰਹੀ ਹੈ। ਇਹ ਵੀ ਇੱਕ ਸਮੱਸਿਆ ਦਾ ਬਹੁਤ ਵੱਡਾ ਕਾਰਨ ਹੈ। ਲੁਧਿਆਣਾ ਵੈਸਟ ਵਿੱਚ ਤਾਂ PSPCL ਨੇ ਹੋਰ ਖੇਤਰਾਂ ਚੋਂ ਲਿਆ ਕੇ ਵਾਧੂ ਸਟਾਫ ਲਗਾ ਦਿੱਤਾ ਤਾਂ ਕਿ ਉੱਥੇ ਸ਼ਿਕਾਇਤਾਂ ਦਾ ਨਿਪਟਾਰਾ ਜਲਦੀ ਹੋ ਸਕੇ, ਲੇਕਿਨ 19 ਜੂਨ ਨੂੰ ਉੱਥੇ ਵੋਟਾਂ ਪੈਣੀਆਂ ਨੇ, ਵੋਟਾਂ ਸੁੱਖੀ ਸਾਂਦੀ ਪੈ ਜਾਣ, ਬਾਕੀ ਸੂਬੇ ਦੇ ਹਾਲਾਤ ਜਿਹੜੇ ਨੇ ਉਹਨਾਂ ਨੂੰ ਠੀਕ ਕਰਨ ਵਾਸਤੇ ਕੀ ਹੋ ਰਿਹਾ, ਇਹਦੇ ਕੋਲ ਜਿਹੜਾ ਕਿਸੇ ਵੀ ਬੰਦੇ ਕੋਲ ਇਸ ਦਾ ਜਵਾਬ ਨਹੀਂ ਹੈ। ਕੱਲ੍ਹ ਜਿਵੇਂ ਕਿ ਅਸੀਂ ਪਹਿਲਾਂ ਕਿਹਾ, 19 ਜੂਨ ਨੂੰ ਵੋਟਾਂ ਪੈ ਜਾਣਗੀਆਂ, ਉਸ ਤੋਂ ਬਾਅਦ ਇਹ ਲੁਧਿਆਣਾ ਖੇਤਰ ਵੀ ਆਮ ਪੰਜਾਬ ਦੇ ਬਾਕੀ ਸ਼ਹਿਰਾਂ ਦੇ ਵਾਂਗ ਹੋ ਜਾਏਗਾ। ਉੱਥੇ ਵੀ ਸ਼ਾਇਦ ਫਿਰ ਲੋਕਾਂ ਨੂੰ ਉਨੀ ਹੀ ਪਰੇਸ਼ਾਨੀ ਝੱਲਣੀ ਪਵੇ ਜਿੰਨੀ ਕਿ ਬਾਕੀ ਸੂਬੇ ਦੇ ਵਿੱਚ ਝੱਲਣੀ ਪੈ ਰਹੀ।
ਇਹ ਨਹੀਂ ਹੈ ਕਿ ਜਿਮਨੀ ਚੋਣਾਂ ਦੇ ਵਿੱਚ ਬਿਜਲੀ ਦੇ ਕੱਟਾਂ ਦਾ ਜ਼ਿਕਰ ਨਹੀਂ ਹੋਇਆ। ਆਪੋਜੀਸ਼ਨ ਵੱਲੋਂ ਬਿਜਲੀ ਦੇ ਕੱਟਾਂ ਦਾ ਬਹੁਤ ਹੀ ਜ਼ੋਰਦਾਰ ਤਰੀਕੇ ਨਾਲ ਮੁੱਦਾ ਉਠਾਇਆ ਗਿਆ। ਬਾਰ-ਬਾਰ ਇਸ ਨੂੰ ਸਰਕਾਰ ਦੀ ਨਾਕਾਮੀ ਕਹਿ ਕੇ ਭੰਡਿਆ ਵੀ ਗਿਆ ਕਿ ਸਰਕਾਰ ਨਾਕਾਮ ਹੈ, ਬਿਜਲੀ ਨਹੀਂ ਦੇ ਰਹੀ ਹੈ, ਲੋਕਾਂ ਨੂੰ ਵੱਡੇ ਵੱਡੇ ਕੱਟਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਮੁਸ਼ਕਲਾਂ ਦੇ ਵਿੱਚੋਂ ਲੰਘਣਾ ਪੈ ਰਿਹਾ ਹੈ। ਸਾਰਾ ਠੀਕਰਾ ਜਿਹੜਾ ਸਰਕਾਰ ਦੇ ਉੱਪਰ ਭੰਨਿਆ ਜਾਂਦਾ ਹੈ, ਪਰ ਅਸੀਂ ਕਦੇ ਇਸ ਦੇ ਲਈ ਆਪਣੀ ਜ਼ਿੰਮੇਵਾਰੀ ਜਿਹੜੀ ਹੈ ਉਹ ਕੀ ਹੈ, ਉਹ ਨਹੀਂ ਸਮਝਣ ਦੀ ਕੋਸ਼ਿਸ਼ ਕਰਦੇ। ਹੁਣ ਇਸ ਵੱਧ ਰਹੀ ਗਰਮੀ ਤੋਂ ਬਚਣ ਦੇ ਲਈ ਅਸੀਂ ਜਿਹੜੇ ਏਸੀ ਇਸਤੇਮਾਲ ਕਰਦੇ ਹਾਂ, ਲਗਭਗ ਹਰ ਘਰ ਦੇ ਵਿੱਚ ਅੱਜ ਕੱਲ੍ਹ ਏਸੀ ਪਹੁੰਚ ਚੁੱਕਿਆ ਹੈ। ਉਹ ਏਸੀ ਜਦੋਂ ਚੱਲਦਾ ਹੈ ਤਾਂ ਉਹਦੀਆਂ ਜਿਹੜੇ ਗੈਸ ਐਮਿਸ਼ਨਸ ਨਿਕਲਦੇ ਨੇ, ਕਾਰਬਨ ਐਮਿਸ਼ਨ ਨਿਕਲਦੇ ਨੇ, ਉਹੀ ਵਾਤਾਵਰਨ ਨੂੰ ਹੋਰ ਜ਼ਿਆਦਾ ਗਰਮ ਕਰ ਰਹੇ ਨੇ। ਉਹ ਉਸ ਦੇ ਕਰਕੇ ਹੀ ਇਹ ਗਰਮੀ ਬਹੁਤ ਜ਼ਿਆਦਾ ਵੱਧ ਰਹੀ ਹੈ। ਜਿਹੜਾ ਕਲਾਈਮੇਟ ਚੇਂਜ ਆਇਆ ਹੈ, ਮੌਸਮ ਦੇ ਵਿੱਚ ਬਦਲਾਅ ਆ ਰਹੇ ਨੇ, ਉਹਦਾ ਬਹੁਤ ਵੱਡਾ ਯੋਗਦਾਨ ਇੱਕ ਇਹ ਏਸੀਆਂ ਦੇ ਵਿੱਚੋਂ ਨਿਕਲ ਰਹੇ ਐਮਿਸ਼ਨ ਨੇ। ਪਰ ਇਨਸਾਨ ਦਾ ਜੋ ਆਪਾਂ ਇਹ ਕਹਿ ਲਈਏ ਕਿ ਖੁਦਗਰਜ਼ੀ ਵਾਲਾ ਇੱਕ ਚਰਿੱਤਰ ਹੈ, ਜਦੋਂ ਤੱਕ ਕਮਰਾ ਠੰਡਾ ਹੋ ਰਿਹਾ ਹੁੰਦਾ ਹੈ, ਬਾਹਰ ਕੀ ਹੋ ਰਿਹਾ ਹੈ, ਬਾਹਰ ਕਿੰਨਾ ਤਪਸ਼ ਹੈ, ਉਸ ਨੂੰ ਅਸੀਂ ਸੋਚਦੇ ਵੀ ਨਹੀਂ ਉਸ ਬਾਰੇ, ਉਹਦੇ ਬਾਰੇ ਕੋਈ ਵੀ ਧਿਆਨ ਦੇਣ ਦੀ ਕੋਸ਼ਿਸ਼ ਨਹੀਂ ਕਰਦੇ। ਸਾਨੂੰ ਨਹੀਂ ਲੱਗਦਾ ਕਿ ਸਾਡਾ ਉਹਦੇ ਵਿੱਚ ਕੋਈ ਯੋਗਦਾਨ ਹੈ, ਸਾਡਾ ਕਮਰਾ ਸਾਨੂੰ ਠੰਡਾ ਚਾਹੀਦਾ ਹੈ, ਬਸ ਇੱਥੋਂ ਤੱਕ ਹੀ ਸਾਡੀ ਸੋਚ ਹੈ। ਇਹੀ ਸੋਚ ਜਿਹੜੀ ਹੈ ਧਰਤੀ ਹੇਠਲੇ ਪਾਣੀ ਨੂੰ ਲੈ ਕੇ ਵੀ ਹੈ। ਸਾਡੀ ਫਸਲ ਹੋਣੀ ਚਾਹੀਦੀ ਹੈ, ਸਾਡਾ ਝਾੜ ਪੂਰਾ ਨਿਕਲਣਾ ਚਾਹੀਦਾ ਹੈ, ਬਾਕੀ ਆਉਣ ਵਾਲੀਆਂ ਸਰਕਾਰਾਂ ਦੇਖਣਗੀਆਂ ਕਿ ਕੌਣ ਇਹਦਾ ਹੱਲ ਕਿਵੇਂ ਕੱਢਣ ਦੀ ਕੋਸ਼ਿਸ਼ ਕਰਦਾ ਹੈ। ਅੱਜ ਸਾਡਾ ਝਾੜ ਸਾਨੂੰ ਮਿਲਣਾ ਚਾਹੀਦਾ ਹੈ, ਇਸ ਦੇ ਉੱਤੇ ਹੀ ਸਾਰੇ ਅਸੀਂ ਕੇਂਦਰਿਤ ਹਾਂ। ਸਰਕਾਰਾਂ ਵੀ ਇਹੀ ਦੇਖਦੀਆਂ ਨੇ ਕਿ ਵੱਧ ਲੋਕ ਕਿਹੜੇ ਪਾਸੇ ਨੇ, ਉਹਨਾਂ ਨੂੰ ਖੁਸ਼ ਕਿਵੇਂ ਕੀਤਾ ਜਾ ਸਕੇ ਤਾਂ ਕਿ ਉਹ ਵੋਟਾਂ ਦੇ ਵਿੱਚ ਤਬਦੀਲ ਹੋ ਜਾਣ। ਸੂਬੇ ਦਾ ਕੀ ਨੁਕਸਾਨ ਹੈ, ਕੀ ਭਲਾ ਹੈ, ਉਹਦੇ ਬਾਰੇ ਕੋਈ ਨਹੀਂ ਸੋਚਦਾ, ਨਾ ਹੀ ਕੋਈ ਸਮਝਣਾ ਚਾਹੁੰਦਾ। ਇਸ ਵਾਰ ਸਰਕਾਰ ਵੱਲੋਂ ਹਾਈਬ੍ਰਿਡ ਬੀਜਾਂ ਦੀ ਪਾਬੰਦੀ ਲਗਾਈ ਗਈ ਸੀ ਕਿ ਝੋਨਾ ਨਹੀਂ ਬੀਜਣਾ, ਪੂਸਾ ਦੀ ਵੀ ਮਨਾਹੀ ਕੀਤੀ ਗਈ ਸੀ, ਪਰ ਫਿਰ ਵੀ ਕਿਸਾਨ ਵੱਡੀ ਗਿਣਤੀ ਦੇ ਵਿੱਚ ਹਰਿਆਣੇ ਤੋਂ ਹਾਈਬ੍ਰਿਡ ਸੀਡ ਲਿਆ ਕੇ ਉਹੀ ਪਨੀਰੀ ਬੀਜ ਰਹੇ ਸੀ ਜਿਹੜੀ ਸਰਕਾਰ ਨੇ ਪਾਬੰਦੀ ਲਗਾਈ ਗਈ ਸੀ। ਪਿੱਛੇ ਜਿਹੇ BBC ਵੱਲੋਂ ਇੱਕ ਡਾਕੂਮੈਂਟਰੀ ਵੀ ਬਣਾਈ ਗਈ ਸੀ, ਜਿਸ 'ਚ ਕਿਸਾਨਾਂ ਤੋਂ ਪੁੱਛਿਆ ਗਿਆ ਸੀ ਕਿ ਜੇ ਤੁਸੀਂ ਸਰਕਾਰ ਵੱਲੋਂ ਪਾਬੰਦੀਸ਼ੁਦਾ ਇਹ ਬੀਜ ਵਰਤ ਰਹੇ ਹੋ ਜਾਂ ਝੋਨੇ ਦੀ ਕਿਸਮ ਲਾ ਰਹੇ ਹੋ, ਕੱਲ੍ਹ ਨੂੰ ਮੰਡੀ ਦੇ ਵਿੱਚ ਤੁਹਾਨੂੰ ਦਿੱਕਤਾਂ ਆਉਣਗੀਆਂ, ਸਰਕਾਰ ਨੇ ਇਹ ਖਰੀਦ ਨਹੀਂ ਕਰਨੀ, ਫਿਰ ਤੁਸੀਂ ਕੀ ਕਰੋਗੇ? ਤਾਂ ਕਿਸਾਨਾਂ ਦਾ ਜਵਾਬ ਇਹ ਸੀ, ਕੋਈ ਗੱਲ ਨਹੀਂ ਜੀ, ਉਸ ਸਮੇਂ ਅਸੀਂ ਦੇਖਾਂਗੇ, ਕਿਸਾਨ ਜਥੇਬੰਦੀਆਂ ਦੀ ਮਦਦ ਲਵਾਂਗੇ, ਕਿਸਾਨ ਜਥੇਬੰਦੀਆਂ ਸਰਕਾਰ ਨੂੰ ਮਜਬੂਰ ਕਰਨਗੀਆਂ ਕਿ ਉਹ ਫਸਲ ਖਰੀਦੀ ਜਾਵੇ। ਸਾਡਾ ਤਾਂ ਆਸਰਾ ਹੁਣ ਇਹਨਾਂ ਕਿਸਾਨ ਜਥੇਬੰਦੀਆਂ ਤੇ। ਸੋ ਸਾਨੂੰ ਵੀ ਇਹ ਪਤਾ ਹੈ ਕਿ ਸਰਕਾਰ ਵੋਟਾਂ ਦੇ ਅੱਗੇ ਝੁਕੇਗੀ, ਇਸ ਲਈ ਅਸੀਂ ਆਪਣੀ ਮਨਮਾਨੀ ਕਰਦੇ ਹਾਂ। ਅਸੀਂ ਸਰਕਾਰ ਵੱਲੋਂ ਦਿੱਤੀਆਂ ਗਈਆਂ ਕੋਈ ਵੀ ਦਿਸ਼ਾ ਨਿਰਦੇਸ਼ ਨੇ, ਉਹਨਾਂ ਦੀ ਪਾਲਣਾ ਨਹੀਂ ਕਰਦੇ। ਲੇਕਿਨ ਜਦੋਂ ਗਲਤੀ ਹੁੰਦੀ ਹੈ ਜਾਂ ਜਦੋਂ ਕੋਈ ਮੁਸੀਬਤ ਆਉਂਦੀ ਹੈ, ਤਾਂ ਸਭ ਤੋਂ ਪਹਿਲਾਂ ਗੁੱਸਾ ਵੀ ਸਾਡਾ ਇਸੇ ਸਰਕਾਰ ਦੇ ਉੱਪਰ ਹੀ ਫੁੱਟਦਾ ਹੈ ਕਿ ਇਹ ਸਰਕਾਰ ਕੁਝ ਨਹੀਂ ਕਰ ਰਹੀ, ਜਦ ਕਿ ਅਸਲ ਦੇ ਵਿੱਚ ਅਸੀਂ ਕੁਝ ਸੁਣਨਾ ਨਹੀਂ ਚਾਹੁੰਦੇ, ਅਸੀਂ ਕੁਝ ਬਦਲਣਾ ਨਹੀਂ ਚਾਹੁੰਦੇ, ਅਸੀਂ ਆਪ ਸਰਕਾਰ ਦੇ ਕਿਸੇ ਵੀ ਨਿਰਦੇਸ਼ ਨੂੰ ਮੰਨਣਾ ਨਹੀਂ ਚਾਹੁੰਦੇ। ਲੇਕਿਨ ਜਦੋਂ ਉਸ ਦੇ ਨੁਕਸਾਨ ਸਾਡੇ ਸਾਹਮਣੇ ਆਉਂਦੇ ਨੇ, ਫਿਰ ਅਸੀਂ ਦੋਸ਼ ਵੀ ਉਸੇ ਨੂੰ, ਸਰਕਾਰ ਨੂੰ ਹੀ ਦਿੰਦੇ ਹਾਂ। ਖੈਰ, ਸਰਕਾਰ ਵੀ ਕੋਈ ਇਹ ਨਹੀਂ ਕਹਿ ਸਕਦੇ ਕਿ ਇਲਜ਼ਾਮਾਂ ਤੋਂ ਪਰੇ ਹੈ। ਜਿਵੇਂ ਕਿ ਆਪਾਂ ਪਹਿਲਾਂ ਜ਼ਿਕਰ ਕੀਤਾ ਲੁਧਿਆਣਾ ਪੱਛਮੀ ਦੀ ਜ਼ਿਮਨੀ ਚੋਣ ਦਾ, ਜਿੱਥੇ ਵੋਟਾਂ ਪੈਣੀਆਂ ਹੁੰਦੀਆਂ ਨੇ, ਸਿਰਫ ਉਸ ਇਲਾਕੇ ਨੂੰ ਹੀ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਬਾਕੀ ਦੁਨੀਆ ਜਿੱਥੇ ਮਰਜ਼ੀ ਜਾਏ, ਜੋ ਮਰਜ਼ੀ ਹੋਈ ਜਾਵੇ, ਲੇਕਿਨ ਵੋਟਾਂ ਜਿਹੜੀਆਂ ਨੇ ਉਹ ਮੈਟਰ ਕਰਦੀਆਂ ਨੇ, ਉਹ ਜ਼ਿਆਦਾ ਜ਼ਰੂਰੀ ਹੁੰਦੀਆਂ ਨੇ। ਉਹਦੀ ਐਗਜ਼ਾਮਪਲ ਅਸੀਂ ਹੁਣੇ ਲੁਧਿਆਣਾ ਪੱਛਮੀ ਦੇ ਵਿੱਚ ਦੇਖ ਚੁੱਕੇ ਹਾਂ ਕਿ ਉੱਥੇ ਸਾਰਾ ਜ਼ੋਰ ਲਾ ਕੇ ਇੱਕ ਵੀ ਸ਼ਿਕਾਇਤ ਪੈਂਡਿੰਗ ਨਹੀਂ ਰਹਿਣ ਦਿੱਤੀ ਜਾ ਰਹੀ। ਬਾਕੀ 20,000 ਸ਼ਿਕਾਇਤਾਂ ਸੂਬੇ ਦੀਆਂ ਜਿਹੜੀਆਂ ਨੇ ਪੈਂਡਿੰਗ ਚੱਲ ਰਹੀਆਂ ਨੇ, ਉਹਨਾਂ ਦਾ ਕੋਈ ਹੱਲ ਨਹੀਂ ਨਿਕਲਿਆ। ਇੰਨਾ ਜ਼ਿਆਦਾ ਸਰਵਿਸ ਦੇ ਵਿੱਚ ਫਰਕ ਹੈ ਕਿਉਂਕਿ ਉੱਥੇ ਵੋਟਾਂ ਪੈਣੀਆਂ। ਸੋ ਲੋਕਾਂ ਨੂੰ ਵੀ ਇਸ ਵੋਟਾਂ ਦੀ ਰਾਜਨੀਤੀ ਤੋਂ ਬਾਹਰ ਨਿਕਲਣਾ ਪੈਣਾ ਹੈ, ਸਰਕਾਰਾਂ ਨੂੰ ਵੀ ਖੁਸ਼ ਕਰਨ ਦੇ ਜਿਹੜੇ ਇਰਾਦੇ ਨੇ ਵੋਟਾਂ ਨੂੰ, ਉਸ ਤੋਂ ਵੀ ਬਾਹਰ ਨਿਕਲਣਾ ਪੈਣਾ ਹੈ। ਜੇ ਅਸੀਂ ਸੂਬੇ ਦੀ ਭਲਾਈ ਬਾਰੇ ਕੁਝ ਸੋਚਣਾ ਹੈ, ਸੂਬੇ ਦੇ ਆਉਣ ਵਾਲੀ ਜਿਹੜੀਆਂ ਪੀੜ੍ਹੀਆਂ ਨੇ ਉਸ ਤੇ ਲੋਕ ਕਿਹੋ ਜਿਹੀ ਜ਼ਿੰਦਗੀ ਬਤੀਤ ਕਰਨਗੇ ਉਹਦੇ ਬਾਰੇ ਸੋਚਣਾ ਹੈ, ਤਾਂ ਸਾਨੂੰ ਇਹ ਲੋਕ ਲੁਭਾਵਣੀਆਂ ਚੀਜ਼ਾਂ ਤੋਂ, ਇਹਨਾਂ ਤੋਂ ਬਾਹਰ ਆਉਣਾ ਪਏਗਾ, ਆਪਣੀ ਖੁਦਗਰਜ਼ੀ ਤੋਂ ਬਾਹਰ ਆਉਣਾ ਪਏਗਾ ਤੇ ਸੂਬੇ ਬਾਰੇ ਸੋਚਣਾ ਪਏਗਾ, ਆਉਣ ਵਾਲੇ ਪੀੜ੍ਹੀਆਂ ਬਾਰੇ ਸੋਚਣਾ ਪਏਗਾ, ਤਾਂ ਹੀ ਇਸ ਸੂਬੇ ਨੂੰ ਬਚਾਇਆ ਜਾ ਸਕਦਾ ਹੈ। ਨਹੀਂ ਤਾਂ ਜੋ ਹਾਲ ਚੱਲ ਰਿਹਾ ਹੈ, ਬਹੁਤ ਜਲਦੀ ਹੀ ਪੰਜਾਬ ਮਾਰੂਥਲ ਵਾਲੀ ਜਿਹੜੀ ਸਥਿਤੀ ਹੈ ਉਹਦੇ ਵਿੱਚ ਪਹੁੰਚਦਾ ਜਾ ਰਿਹਾ ਹੈ। ਬਹੁਤ ਜਲਦੀ ਹੀ ਧਰਤੀ ਹੇਠਲੇ ਪਾਣੀ ਮੁੱਕਦੇ ਜਾ ਰਹੇ ਨੇ, ਉਹਦੇ ਜਿਹੜੇ ਨਤੀਜੇ ਨੇ ਉਹ ਵੀ ਸਾਨੂੰ ਸਾਰਿਆਂ ਨੂੰ ਭੁਗਤਣੇ ਪੈਣਗੇ, ਸਾਡੇ ਸਾਰਿਆਂ ਦੇ ਸਾਹਮਣੇ ਆਉਣਗੇ। ਸੋ ਲੋੜ ਹੈ ਇਸ ਸਮੇਂ ਖੁਦਗਰਜ਼ੀ ਤੋਂ ਬਾਹਰ ਨਿਕਲਣ ਦੀ, ਆਪਣੇ ਜਿਹੜੀਆਂ ਜ਼ਿੰਮੇਵਾਰੀਆਂ ਨੇ ਉਹਨਾਂ ਨੂੰ ਪਛਾਣਨ ਦੀ, ਤਾਂ ਕਿ ਵਾਤਾਵਰਨ ਦੇ ਉੱਤੇ ਇੰਨਾ ਜ਼ਿਆਦਾ ਬੋਝ ਨਾ ਪਾਈਏ, ਇੰਨੀ ਜ਼ਿਆਦਾ ਕੰਡੀਸ਼ਨਸ ਅਸੀਂ ਨਾ ਪੈਦਾ ਕਰ ਦਈਏ ਕਿ ਗਰਮੀ ਇੰਨੀ ਜ਼ਿਆਦਾ ਵੱਧ ਜਾਏ ਕਿ ਇੱਥੇ ਰਹਿਣਾ ਹੀ ਮੁਸ਼ਕਿਲ ਹੋ ਜਾਵੇ। ਜਿਸ ਸੂਬੇ ਨੂੰ ਹੁਣ ਤੱਕ ਦੇ ਲਈ ਦੁਨੀਆ ਦੇ ਵਿੱਚ ਵਸਣ ਲਈ ਸਭ ਤੋਂ ਵਧੀਆ ਸੂਬਾ ਮੰਨਿਆ ਜਾਂਦਾ ਸੀ, ਮੌਸਮ ਇੱਥੋਂ ਦਾ ਇਸ ਤਰ੍ਹਾਂ ਮੰਨਿਆ ਜਾਂਦਾ ਸੀ, ਰਿਸੋਰਸਿਸ, ਖਾਣ ਪੀਣਾ ਇੱਥੋਂ ਦਾ ਸਭ ਤੋਂ ਵਧੀਆ ਮੰਨਿਆ ਜਾਂਦਾ ਸੀ, ਉਹ ਬਹੁਤ ਜਲਦੀ ਹੀ ਬਦਲ ਕੇ ਹਾਲਾਤ ਇਸ ਤੋਂ ਉਲਟ ਹੋ ਰਹੇ ਨੇ। ਉਹਨਾਂ ਨੂੰ ਰੋਕਣ ਦੀ ਜ਼ਰੂਰਤ ਹੈ, ਸਮੇਂ ਦੀ ਇਹੀ ਮੰਗ ਹੈ। ਸੋ ਉਮੀਦ ਕਰਦੇ ਹਾਂ ਇਹਨਾਂ ਗੱਲਾਂ ਦਾ ਕਿਸੇ ਨਾ ਕਿਸੇ ਉੱਪਰ ਜ਼ਰੂਰ ਕੋਈ ਨਾ ਕੋਈ ਅਸਰ ਪਏਗਾ। ਅਸੀਂ ਆਪਣੀ ਜ਼ਿੰਮੇਵਾਰੀ ਨੂੰ ਹੋਰ ਸੀਰੀਅਸਲੀ ਲਵਾਂਗੇ, ਹੋਰ ਗਹਿਰਾਈ ਦੇ ਨਾਲ ਇਹਨਾਂ ਚੀਜ਼ਾਂ ਦੇ ਉੱਤੇ ਚਰਚਾ ਕਰਾਂਗੇ ਤਾਂ ਇਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਉਦੋਂ ਤੱਕ ਦੇ ਲਈ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।